ਅਸੀਂ ਕਿਸਾਨ ਆ ਕੋਈ ਬਾਹਲੀ ਸਾਡੇ ਕੋਲ ਜ਼ਮੀਨ ਨਹੀਂ।
ਜੀ। ਹਾਂ।
ਅਸੀਂ ਸਾਰੀ ਪੈਲੀ ਠੇਕੇ ਤੇ ਲੈ ਕੇ ਕਰਦੇ। ਲਾਈਟ ਮੰਨ ਕੇ ਚਲੋ ਸਾਡਾ ਮਸਲਾ ਲੋਲੀਪੌਪ ਦੇ ਕੇ ਸਾਨੂੰ ਭਾਈ ਤੋੜ ਦਿੰਦੇ ਆ ਉੱਥੋਂ, ਕੋਈ ਮਸਲਾ ਹੱਲ ਨਹੀਂ ਹੁੰਦਾ। ਠੀਕ ਹੈ ਕਿ ਨਹੀਂ? ਅਸੀਂ ਪਏ ਆ ਮੱਚੇ, ਸਾਡਾ ਝੋਨਾ ਵੀ ਜਮਾਂ ਬੰਜਰ ਹੋਇਆ ਪਿਆ, ਹਜੇ ਅੱਧਾ ਲਾਉਣ ਵਾਲਾ ਪਿਆ।
ਫਿਰ ਬਚਦਾ ਨਹੀਂ, ਹੁਣ ਜੱਟ ਕੀ ਕਰਨਗੇ? ਜੱਟ ਫਾਹਾ ਹੀ ਲਊਗਾ ਨਾ। ਜੱਟ ਨੂੰ ਮਰਦਾ ਜੱਟ। ਜੱਟ ਤਾਂ ਲੋਕਾਂ ਦੇ ਜਾ ਕੇ ਦੇਖ ਲਓ, ਲੋਕਾਂ ਦੇ ਸਾਈਕਲ ਭਜਾ ਲਓ ਝੋਨੇ 'ਚ, ਜਿਹੜਾ ਮਰਜ਼ੀ ਝੋਨੇ 'ਚ ਜਾ ਲਓ, ਉਹੀ ਕਹਿਣਗੇ ਵੀ ਸਾਈਕਲ ਝੋਨਾ ਦਾ ਬੱਤੀਆਂ ਬਣਿਆ। ਹੁਣ ਜੱਟ ਕੀ ਕਰੂ? ਝੋਨੇ ਕੋਲ ਜਾਊਗਾ ਕਿ ਇੱਥੇ ਆਊਗਾ? ਧਰਨਾ ਕਿਆ ਵਾ ਕਦ ਆਉਂਦਾ ਅਗਲਾ ਜੱਟ।
ਲਾਵੇ, ਅਸੀਂ ਕੋਈ ਮਦਦ ਨਹੀਂ ਕਰਨੀ। ਜਿੰਨੇ ਸਾਡੇ ਪਿੰਡ ਦੇ ਬੰਦੇ, ਜਿੰਨੀ ਤੁਹਾਨੂੰ ਮਦਦ ਦੀ ਲੋੜ ਹੋ, ਟਰੈਕਟਰ ਟਰਾਲੀਆਂ ਬੰਦਿਆਂ ਦੀ, ਅਸੀਂ ਨਾਲ ਰਹਾਂਗੇ। ਕੋਈ ਚਾਹ ਪਾਣੀ ਦੀ ਕੋਈ ਵੀ ਸਮੱਸਿਆ।
ਹਾਂਜੀ ਬਈ, ਕੀ ਮਸਲਾ ਸਾਰਾ ਜਿਹੜਾ ਮੇਨ ਚੌਂਕ ਆ ਕਿਉਂ ਜਾਮ ਕੀਤਾ ਗਿਆ?
ਪਹਿਲਾਂ ਤਾਂ ਤੁਹਾਡਾ ਧੰਨਵਾਦ ਕਰਦੇ ਹਾਂ ਜੀ ਇੱਥੇ ਆਉਣ ਤੇ, ਕਿਉਂਕਿ ਮੀਡੀਆ ਵਾਲੇ ਜ਼ਿਆਦਾਤਰ ਤਾਂ ਆਉਂਦੇ ਹੀ ਨਹੀਂਗੇ, ਤੁਸੀਂ ਵੀ ਆ ਥੋੜੇ ਜਿਹੇ ਜਿਹੜੇ ਆਉਂਦੇ ਆ।
ਜੀ।
ਪਿਛਲੇ ਸਾਲ ਵੀ ਤੁਹਾਨੂੰ ਪਤਾ ਹੀ ਆ ਸਾਰਾ, ਤੁਹਾਡੇ ਚੈਨਲ ਦੇ ਥਰੂ ਤੁਸੀਂ ਵੀ ਸੀਗੇ ਪਿਛਲੀ ਵਾਰ ਇੱਥੇ ਸਾਡੇ ਕੋਲ, ਹੋਰ ਤਾਂ ਕੋਈ ਮੀਡੀਆ ਵਾਲਾ ਆਇਆ ਨਹੀਂ, ਨਾ ਸਾਡੀ ਕੋਈ ਖਬਰ ਲਾਉਂਦਾ। ਪਿਛਲੀ ਵਾਰ ਵਾਲਾ ਹੀ ਮਸਲਾ ਜੀ, ਲਾਈਟ ਦਾ ਨਹੀਂ ਆ ਰਹੀ ਸਪਲਾਈ, ਖੇਤਾਂ ਵਾਲੀ ਲਾਈਟ ਦੀ ਨਹੀਂ ਆ ਰਹੀ, ਘਰਾਂ ਵਾਲੀ ਲਾਈਟ ਦੀ ਨਹੀਂ ਆ ਰਹੀ, ਤੇ ਪੱਤੋ ਹੀਰਾ ਸਿੰਘ ਗ੍ਰਿਡ ਦਾ ਬੁਰਾ ਹਾਲ ਆ, ਸਪਲਾਈ ਬਿਲਕੁਲ ਨਹੀਂ ਚੱਲਦੀ। ਸਾਲ ਪਹਿਲਾਂ ਵੀ ਅਸੀਂ ਐਸੇ ਜਗ੍ਹਾ ਤੇ ਬੈਠੇ, ਸਾਲ ਹੋ ਗਿਆ ਇਸ ਗੱਲ ਨੂੰ।
ਜੀ।
ਪ੍ਰਸ਼ਾਸਨ ਨਾਲ ਤੇ ਮਨਜੀਤ MLA ਨਾਲ ਅਸੀਂ ਇਹੀ ਗੱਲ ਕੀਤੀ ਸੀਗੀ ਵੀ ਭਾਈ ਸਾਡਾ ਹੱਲ ਕਰ ਦਿਓ, ਕਹਿੰਦੇ ਵੀ ਸਿਆਲਾਂ 'ਚ ਹੱਲ ਕਰ ਦਾਂਗੇ, ਹੁਣ ਚਲੋ ਐਟ ਏ ਟਾਈਮ ਨਹੀਂ ਹੋਣਾ। ਸਾਲ ਦੇ ਵਿੱਚ ਕੋਈ ਹੱਲ ਨਹੀਂ ਹੋਇਆ। ਅਸੀਂ ਮੰਗ ਪੱਤਰ ਵੀ ਦੇਤੇ ਸਾਰਿਆਂ ਨੂੰ ਸਮੇਂ-ਸਮੇਂ ਤੇ, ਜਦੋਂ ਜਦੋਂ ਸਾਨੂੰ ਸਮਾਂ ਮਿਲਿਆ ਉਦੋਂ ਉਦੋਂ ਅਸੀਂ ਇਹ ਮੰਗ ਪੱਤਰ ਸਭ ਨੂੰ ਦਿੱਤੇ ਵੇ ਆ, ਉਹਨਾਂ ਦੀਆਂ ਬਕਾਇਦਾ ਸਾਡੇ ਕੋਲ ਕਾਪੀਆਂ ਪਈਆਂ ਗਈਆਂ। ਪਰ ਮਸਲਾ ਇਹੀ ਆ ਵੀ ਗੱਲ ਉੱਥੇ ਹੀ ਫੇਰ ਦੁਬਾਰਾ ਆ ਗਈ, ਬਸ ਲਾਰੇ ਹੀ ਸੀਗੇ, ਲਾਰੇ ਲਾਈ ਗਏ ਲਾਈ ਗਏ, ਹੁਣ ਆ ਕੇ ਫੇਰ ਜਦੋਂ ਮਜਬੂਰਨ ਸਾਨੂੰ ਚੌਂਕ ਦੇ ਵਿੱਚ ਆਉਣਾ ਪੈ ਗਿਆ ਜੋ ਸਪਲਾਈ ਨਹੀਂ ਚੱਲ ਰਹੀ।
ਪਰ ਸਰਕਾਰ ਤਾਂ ਦਾਅਵੇ ਕਰ ਰਹੀ ਹੈ ਵੀ ਖੇਤਾਂ ਨੂੰ ਮਤਲਬ ਪੂਰੀ ਲਾਈਟ ਦਿੱਤੀ ਜਾ ਰਹੀ ਹੈ, ਕਿਸੇ ਨੂੰ ਕੋਈ ਪਰੇਸ਼ਾਨੀ ਨਹੀਂ ਹੈਗੀ, ਫੇਰ ਇਹ ਧਰਨਾ ਕਿਉਂ ਲੱਗ ਗਿਆ? ਸਰਕਾਰ ਦੇ ਦਾਅਵੇ ਕਿੱਥੇ ਗਏ?
ਦੇਖੋ ਜੀ, ਸਰਕਾਰ ਦੇ ਦਾਅਵੇ ਇਸ ਜਗ੍ਹਾ ਤੇ ਬਿਲਕੁਲ ਝੂਠੇ ਆ। ਤੁਸੀਂ ਇੱਥੇ ਹੁਣ ਆਹ ਇਕੱਠ ਦਿਖਾ ਸਕਦੇ ਆ, ਧਰਨੇ ਦੇ ਜ਼ਰੀਏ ਅਸੀਂ ਕਹਿ ਰਹੇ ਆ ਵੀ ਜ਼ਿਮੀਂਦਾਰ ਸਾਡੇ ਖੇਤਾਂ ਦਾ, ਸਾਡੀਆਂ ਫਸਲਾਂ ਦਾ ਬੁਰਾ ਹਾਲ ਆ। ਤੁਸੀਂ ਇੱਕ ਰਾਉਂਡ ਖੇਤਾਂ 'ਚ ਵੀ ਜਾ ਕੇ ਲਾ ਸਕਦੇ ਆ, ਦਿਖਾ ਸਕਦੇ ਆ। ਸਰਕਾਰ ਨੇ ਦਾਅਵੇ ਕੀਤੇ, ਸਰਕਾਰ ਨੇ ਇਹ ਵੀ ਦਾਅਵੇ ਕੀਤੇ ਸੀਗੇ ਬਈ ਡੋਗਰ 44, ਡੋਗਰ ਝੋਨਾ ਜਾਂ 44 ਝੋਨਾ ਉਹਦੀ ਨਾ ਬਿਜਾਂਤ ਕਰੋ, 26 ਤੇ ਬਾਸਮਤੀ ਲਾਓ। ਹੁਣ ਅਸੀਂ 26 ਤੇ ਬਾਸਮਤੀ ਦੀ ਬਿਜਾਂਤ ਕਰ ਰਹੇ ਆ, ਪਰ ਸਪਲਾਈ ਆ ਨਹੀਂ ਰਹੀ। ਹੋਰਾਂ ਹਲਕਿਆਂ ਦਾ ਤਾਂ ਸਾਨੂੰ ਪਤਾ ਨਹੀਂ ਜੀ, ਪਰ ਸਾਡਾ ਜਿਹੜਾ ਨਿਹਾਲ ਸਿੰਘ ਵਾਲਾ ਜ਼ਿਲ੍ਹਾ ਮੋਗਾ ਤੇ ਗ੍ਰਿਡ ਸਾਨੂੰ ਪੱਤੋ ਹੀਰਾ ਸਿੰਘ ਪੈਂਦਾ, ਸਾਡਾ ਬਹੁਤ ਬੁਰਾ ਹਾਲ ਆ। ਤੁਹਾਡੇ ਚੈਨਲ ਜ਼ਰੀਏ ਅਸੀਂ ਉੱਪਰ ਤੱਕ ਭਗਵੰਤ ਮਾਨ ਸਾਹਿਬ ਤੱਕ ਇਹ ਗੱਲ ਪਹੁੰਚਾਉਣੀ ਚਾਹੁੰਦੇ ਆ ਵੀ ਇਸ ਚੀਜ਼ ਦੀ ਗਰਾਊਂਡ ਲੈਵਲ ਤੇ ਜਾਂਚ ਕਰੋ ਵੀ ਕਿਉਂ ਲੋਕੀ ਪਰੇਸ਼ਾਨ ਆ, ਕਿਉਂ ਦੁਖੀ ਆ। ਸਾਲ ਹੋ ਗਿਆ, ਸਾਲ ਬਾਅਦ ਉਹੀ ਗੱਲ ਫੇਰ ਆ।
ਕੋਈ ਗ੍ਰਿਡ ਨਹੀਂ ਵੱਡਾ ਹੋਇਆ, ਕੁਛ ਨਹੀਂ ਹੋਇਆ। ਉਦੋਂ ਵੀ ਅਸੀਂ ਖਬਰਾਂ ਲਵਾ ਲਵਾ ਹੰਭ ਕੇ, ਕਿਸੇ ਨੇ ਇਸ ਚੀਜ਼ ਤੇ ਗੌਰ ਨਹੀਂ ਕੀਤੀ। ਪਰ ਹੁਣ ਤੁਹਾਡੇ ਚੈਨਲ ਥਰੂ ਅਸੀਂ ਕਹਿਣਾ ਚਾਹੁੰਦੇ ਵੀ ਇਸ ਚੀਜ਼ ਤੇ ਗੌਰ ਕਰੋ, ਬਹੁਤ ਪਰੇਸ਼ਾਨ ਆ ਜ਼ਿਮੀਂਦਾਰ।
ਤੁਹਾਡੀ ਕੀ ਮੰਗ ਹੈ? ਤੁਸੀਂ ਕਿੰਨੀ ਦੇਰ ਤੱਕ ਧਰਨਾ ਲਾ ਕੇ ਰੱਖੋਗੇ?
ਸਾਡੀ ਮੰਗ ਇਹੀ ਆ ਜੀ, ਗ੍ਰਿਡ ਵੱਡਾ ਆਵੇ ਇੱਥੇ, ਉਹਨਾਂ ਟਾਈਮ ਇੱਥੇ ਬੈਠਾਂਗੇ। ਜੇ ਸਾਡੇ ਨਾਲ ਕਿਸੇ ਨੇ ਗੱਲ ਵੀ ਕਰਨਾ ਆਉਣਾ, ਮੰਤਰੀ ਸਾਡੇ ਨਾਲ ਗੱਲ ਕਰਨ ਆਵੇ, ਬਿਜਲੀ ਮੰਤਰੀ ਸਾਡੇ ਨਾਲ ਆ ਕੇ ਇੱਥੇ ਗੱਲ ਕਰੇ। ਸਾਡੇ ਨਾਲ ਇੱਥੇ ਨਹੀਂ ਆਉਣਾ, ਸਾਡੇ ਨਾਲ ਸਾਈਡ ਤੇ ਸਾਡੀ ਕਮੇਟੀ ਬਣੀ ਆ, ਉਹਦੇ ਥਰੂ ਸਾਡੇ ਨਾਲ ਗੱਲ ਕਰਨ, ਫੇਰ ਹੀ ਇਹ ਧਰਨਾ ਇੱਥੋਂ ਚੱਕਿਆ ਜਾਊ, ਨਹੀਂ ਉਹਨਾਂ ਟਾਈਮ ਧਰਨਾ ਇਦਾਂ ਹੀ ਰਹੂਗਾ ਜੀ।
ਹਾਂਜੀ, ਜਿਹੜੇ ਹਾਲਾਤ ਆ ਜੱਸੀ ਵੀ ਪਿਛਲੇ ਸਾਲ ਦੀ ਤਰ੍ਹਾਂ ਜਿਉਂ ਦੇ ਤਿਉਂ ਹੀ ਨੇ, ਕੀ ਕਹਿਣਾ ਚਾਹੁੰਦੇ ਇਸ ਮਸਲੇ ਤੇ?
ਇਸ ਮਸਲੇ ਤੇ ਅਸੀਂ ਇਹ ਕਹਿਣਾ ਚਾਹੁੰਦੇ ਹਾਂ ਵੀ ਬਿਜਲੀ ਦੇ ਹੱਥੋਂ ਬਹੁਤ ਜ਼ਿਆਦਾ ਤੰਗ ਹੋ ਚੁੱਕੇ ਹਾਂ ਜੀ। ਤੇ ਨਿਰਵਿਘਨ ਬਿਜਲੀ ਦੇ ਵਾਅਦੇ ਕੀਤੇ ਗਏ ਸੀ ਸਾਡੇ ਨਾਲ। ਅੱਜ ਤੋਂ 20 ਕੁ ਦਿਨ ਪਹਿਲਾਂ ਵੀ ਅਸੀਂ ਪੱਤੋ ਧਰਨਾ ਰੱਖਿਆ ਸੀ, ਉਦੋਂ SDO ਸਾਹਿਬ ਤੇ ਐਕਸੀਅਨ ਸਾਹਿਬ ਨੇ ਸਾਡੇ ਨਾਲ ਵਾਅਦਾ ਕੀਤਾ ਸੀ ਵੀ ਅਸੀਂ ਲੈਣਾ ਇਹ ਗ੍ਰਿਡ ਤੇ ਲੋਡ ਘਟਾਉਣ ਵਾਸਤੇ ਵੀ ਜਿਹੜਾ ਨੰਗਲ ਆ ਉਹ ਰੌਕਿਆਂ ਤੇ ਕਰਾਂਗੇ, ਸੈਦੋ ਨੂੰ ਤਲਵੰਡੀ ਤੇ ਕਰਾਂਗੇ, ਵੀ ਆਪਣੇ ਗ੍ਰਿਡ ਤੇ ਲੋਡ ਘਟ ਜਾਊਗਾ, ਵੀ ਆਪਣੀ ਸਪਲਾਈ ਚੰਗੀ ਤਰ੍ਹਾਂ ਚੱਲੀ ਜਾਊ। ਉਹ ਸਿਰਫ ਇੱਕ ਵਾਅਦਾ ਰਹਿ ਗਿਆ ਝੂਠਾ। ਹਰ ਵਾਰ ਐਕਸੀਅਨ ਸਾਹਿਬ ਤੇ SDO ਸਾਹਿਬ ਸਾਡੇ ਨਾਲ ਝੂਠੇ ਵਾਅਦੇ ਕਰਦੇ ਆ, ਸਾਨੂੰ ਗੁੰਮਰਾਹ ਕੀਤਾ ਜਾਂਦਾ, ਪਰ ਕਿਸੇ ਗੱਲ ਤੇ ਉਹ ਖਰੇ ਨਹੀਂ ਉਤਰਦੇ। ਅੱਜ ਵੀ ਸਾਡੇ ਨਾਲ ਵਾਅਦੇ ਕਰਨੇ ਐਕਸੀਅਨ ਸਾਹਿਬ ਆਉਣਗੇ, ਪਰ ਉਹ ਪੈਰ ਪੈਰ ਤੇ ਝੂਠ ਬੋਲਦੇ ਆ। ਅਸੀਂ ਤੰਗ ਆਇਆ ਨੇ ਇੱਥੇ ਧਰਨਾ ਲਿਆ। ਸਾਡੇ ਤੁਸੀਂ ਮੈਂ ਤਾਂ ਬੇਨਤੀ ਕਰਦਾ ਵੀ ਸਾਡੇ ਖੇਤਾਂ ਦੀ ਵੀ ਵੀਡੀਓ ਬਣੇ, ਭਗਵੰਤ ਮਾਨ ਸਾਹਿਬ ਨੂੰ ਪਤਾ ਲੱਗੇ ਵੀ ਸਾਡੇ ਨਿਹਾਲ ਸਿੰਘ ਵਾਲਾ ਹਲਕੇ ਦੇ ਜਿਹੜੇ ਗ੍ਰਿਡ ਦੇ ਹਾਲ ਕੀ ਹੈ। ਤੇ ਇੱਧਰ ਇੱਕ ਮਧੇਕੇ ਵਾਲੇ ਲਾਈਨ ਹੈ, ਉਹ 14 ਦਿਨ ਤੋਂ ਨਹੀਂ ਚੱਲੀ, ਭਲਾ ਟਰੈਕਟਰ ਭਜਾਈ ਚਲੋ ਝੋਨੇ ਦਾ, ਇਹ ਹਾਲ ਹੋਇਆ ਪਿਆ। ਦੁਖੀ ਹੋਇਆ ਨੇ ਧਰਨਾ ਲਾਇਆ। ਹੁਣ ਅਸੀਂ ਹੁਣ ਜਿੰਨਾ ਟਾਈਮ ਗ੍ਰਿਡ ਵੱਡਾ ਨਹੀਂ ਹੁੰਦਾ ਇੱਥੋਂ ਧਰਨਾ ਚੱਕਿਆ ਨਹੀਂ ਜਾਣਾ। ਜੇ ਪ੍ਰਸ਼ਾਸਨ ਕਹੂਗਾ ਵੀ ਗ੍ਰਿਡ ਤੁਰਿਆ ਵਾ ਆ ਰਿਹਾ, ਉਹ ਤੇ ਸਾਨੂੰ ਕੋਈ ਯਕੀਨ ਨਹੀਂ। ਗ੍ਰਿਡ ਵੱਡਾ ਹੋ ਕੇ ਚੱਲ ਪਿਆ ਉਦੋਂ ਧਰਨਾ ਚੱਕਿਆ ਜਾਊ।
ਕਿੰਨੇ ਦਿਨਾਂ ਤੋਂ ਪਰੇਸ਼ਾਨੀ ਆ ਰਹੀ ਤੁਹਾਨੂੰ ਪਾਣੀ ਦੀ ਨਾ ਮਿਲਣ?
ਜਦੋਂ ਤੋਂ ਵੀਰੇ 15 ਜੂਨ ਤੋਂ ਹੀ ਆ ਰਹੀ ਹੈ। ਜਿਸ ਦਿਨ ਤੋਂ ਲਾਈਟ ਚੱਲੀ ਹੈ, 15 ਜੂਨ ਤੋਂ ਸਪਲਾਈ ਚੱਲੀ ਹੈ, ਉਸ ਦਿਨ ਤੋਂ ਹੀ ਪਰੇਸ਼ਾਨੀ ਆ ਰਹੀ ਹੈ। 8 ਘੰਟੇ ਲਾਈਟ ਸਾਡੇ ਚੱਲੀ ਨਹੀਂ, ਇੱਕ ਡਬਲ ਵਾਰੀ ਆਉਣੀ ਹੁੰਦੀ ਹੈ, ਉਹ ਬਿਲਕੁਲ ਨਹੀਂ ਚੱਲੀ। 5 ਘੰਟੇ 6 ਘੰਟੇ 5 ਘੰਟੇ 6 ਘੰਟੇ।
ਹੁਣ ਕੁਝ ਸਰਕਾਰੀ ਨੁਮਾਇੰਦੇ ਆਏ ਸੀ, ਕੀ ਕਹਿਣਾ ਉਹਨਾਂ ਦਾ?
ਸਰਕਾਰੀ ਨੁਮਾਇੰਦੇ ਆਏ ਸੀ, ਜਿਹੜੇ SDO ਮੌਜੂਦਾ ਨੇ ਉਹ ਅੱਜ ਛੁੱਟੀ ਤੇ ਨੇ। ਉਹ ਛੁੱਟੀ ਤੇ ਨੇ, ਅਸਲ 'ਚ ਉਹ ਜਾਣ ਕੇ ਨਹੀਂ ਆਏ। ਉਹਨਾਂ ਨੇ ਸਾਡੇ ਨਾਲ ਝੂਠੇ ਵਾਅਦੇ ਕੀਤੇ ਸੀ, ਉਹਨਾਂ ਨੂੰ ਪਤਾ ਸੀ ਵੀ ਸਾਨੂੰ ਇਹ ਸਵਾਲ ਕਰਨਗੇ, ਮੈਂ ਜਵਾਬ ਕੀ ਦਿਉ। ਅੱਜ SDO ਸਮਾਧ ਭੇਜਤੇ ਉਹਨਾਂ ਨੇ। ਐਕਸੀਅਨ ਸਾਹਿਬ ਆਉਣਗੇ, ਕਹਿਣਗੇ ਸਾਨੂੰ ਗ੍ਰਿਡ ਵੱਡਾ ਹੋ ਜੂ, ਆ ਗਿਆ ਤੁਰ ਪਿਆ, ਪਰ ਅਸੀਂ ਉੱਠਾਂਗੇ ਉਦੋਂ ਜਦੋਂ ਗ੍ਰਿਡ ਚਾਲੂ ਹੋਇਆ। ਅਸੀਂ ਮਦਦ ਵੀ ਕਰਾਂਗੇ ਮਹਿਕਮੇ ਦੀ, ਟਰੈਕਟਰ ਟਰਾਲੀਆਂ, ਕੋਈ ਖਾਣ ਪੀਣ ਬੰਦਿਆਂ ਦੀ ਮਦਦ ਕਰਦੀ, ਉਹ ਵੀ ਅਸੀਂ ਨਾਲ ਕਰਾਂਗੇ। ਅਸੀਂ ਕਹਿੰਦੇ ਕਿਵੇਂ ਨਾ ਕਿਵੇਂ ਕਿਸਾਨ ਜਿਹੜਾ ਅੱਜ ਜਮਾ ਫਾਹੇ ਲੈਣ ਦੇ ਕਿਨਾਰੇ ਖੜਾ ਹੈ ਪਾਣੀ ਵੱਲੋਂ, ਮੈਲੀਆਂ ਦੇ ਰੇਟ ਤੁਸੀਂ ਦੇਖ ਲਓ ਕਿੰਨੇ ਮਹਿੰਗੇ ਹੋ ਚੁੱਕੇ ਆ, 75-75 ਹਜ਼ਾਰ ਨੂੰ ਪੈਲੀ ਹੈ ਤੇ ਪਾਣੀ ਹੈ ਨਹੀਂ, ਕਿਸਾਨ ਕੀ ਕਰੂਗਾ? ਜਿਹੜਾ ਖੁਦਕੁਸ਼ੀਆਂ ਹੋ ਰਹੀਆਂ, ਇਹੀ ਕਾਰਨ ਹੈ।
ਪਰ ਪਬਲਿਕ ਆ ਜਿਹੜੀ ਕਿਸਾਨਾਂ ਤੇ ਸਵਾਲ ਚੱਕ ਰਹੀ ਹੈ ਕਿ ਜਿਹੜਾ ਰੋਡ ਜਾਮ ਕੀਤਾ ਹੋਇਆ, ਕਿਉਂਕਿ ਅੱਜ ਕੱਕੜੇ ਦਾ ਮੇਲਾ ਵੀ ਸੀ, ਬਹੁਤ ਸਾਰੇ।
ਨਹੀਂ, ਪਬਲਿਕ ਤਾਂ ਕੋਈ ਸਵਾਲ ਕੋਈ ਪਰੇਸ਼ਾਨੀ ਨਹੀਂ, ਸਾਰਾ ਸ਼ਹਿਰ ਸਾਡੇ ਨਾਲ ਹੈ। ਅੱਗੇ ਵੀ ਅਸੀਂ ਸਾਲ ਪਹਿਲਾਂ ਧਰਨਾ ਲਾ ਲਿਆ, ਕੋਈ ਇਹੋ ਜਿਹੀ ਗੱਲ ਨਹੀਂ, ਸਾਡੇ ਨਾਲ ਵਧੀਆ ਸਾਰੇ ਸ਼ਹਿਰ ਨਾਲ ਸਾਡਾ ਪਿਆਰ ਹੈ, ਸਾਡੇ ਮਦਦ ਹੀ ਕਰਦੇ ਆ। ਪਿਛਲੀ ਵਾਰ ਸਾਨੂੰ ਲੰਗਰ ਵੀ ਛਕਾਇਆ, ਲੱਸੀ ਦਾ ਲੰਗਰ ਵੀ ਲਾਇਆ। ਹੁਣ ਵੀ ਅਸੀਂ ਆਸ ਕਰਦੇ ਹਾਂ ਸਾਡੀ ਮਦਦ ਕਰਨਗੇ ਕਿ ਅਸੀਂ ਸਾਰੇ ਭਰਾ, ਸਾਡਾ ਕੋਈ ਐਸੀ ਗੱਲਬਾਤ ਨਹੀਂ।
ਕਿੰਨੀ ਕਿੰਨੀ ਬਿਜਲੀ ਦੀ ਲੋੜ ਕਿੰਨੀ ਮਿਲਦੀ ਪਈ ਹੈ ਖੇਤਾਂ ਨੂੰ?
ਬਿਜਲੀ ਦੀ ਲੋੜ ਭਗਵੰਤ ਮਾਨ ਜੀ ਨੇ ਤਾਂ 8 ਘੰਟੇ ਕਿਹਾ ਸੀ, ਲੋੜ 8 ਘੰਟੇ ਤੋਂ 10 ਘੰਟੇ ਦੀ ਹੈ। ਆਪਾਂ ਕਹਿੰਦੇ 8 ਘੰਟੇ ਮਿਲ ਜੇ ਬਹੁਤ ਹੈ, ਕਿਉਂਕਿ ਆਪਾਂ ਭਗਵੰਤ ਮਾਨ ਜੀ ਨੇ ਕਿਹਾ ਸੀ ਵੀ ਤੁਸੀਂ ਨਾ ਝੋਨਾ ਪੂਸਾ 44 ਤੇ ਡੋਗਰ ਪੂਸਾ ਬੰਦ ਕਰ ਦਿਓ, ਤੁਸੀਂ ਲਾਓ 26 ਤੇ ਬਾਸਮਤੀ। ਅਸੀਂ ਉਹੀ ਝੋਨੇ ਲਾ ਰਹੇ ਹਾਂ। 1 ਜੁਲਾਈ ਤੋਂ ਸਟਾਰਟਿੰਗ ਕੀਤੀ ਸੀ, ਉਹ ਜੁਲਾਈ 20 ਤੱਕ ਆਪਾਂ ਲਾ ਸਕਦੇ ਸੀ ਸਾਰਾ ਝੋਨਾ, ਪਰ ਬਿਜਲੀ ਫੇਰ ਨਹੀਂ ਮਿਲੀ। ਕਿਸਾਨ ਕੀ ਕਰਨ?
ਹਾਂਜੀ ਬਈ, ਕੀ ਨਾਮ ਆ ਤੁਹਾਡਾ?
ਮੇਰਾ ਨਾਮ ਵੀਰੇ ਬੱਬੂ ਆ। ਵੀਰੇ ਨਾਰਮਲ ਅਸੀਂ ਕਿਸਾਨ ਆ, ਕੋਈ ਬਾਹਲੀ ਸਾਡੇ ਕੋਲੇ ਜ਼ਮੀਨ ਨਹੀਂ।
ਹਾਂ।
ਅਸੀਂ ਸਾਰੀ ਪੈਲੀ ਠੇਕੇ ਤੇ ਲੈ ਕੇ ਕਰਦੇ ਆ।
ਹਾਂ।
ਠੀਕ ਆ ਕਿ ਨਹੀਂ? ਲਾਈਟ ਮੰਨ ਕੇ ਚਲੋ ਸਾਡਾ ਮਸਲਾ ਲੋਲੀਪੌਪ ਦੇ ਕੇ ਸਾਨੂੰ ਬਾਈ ਤੋਰ ਦਿੰਦੇ ਆ ਉੱਥੋਂ, ਕੋਈ ਮਸਲਾ ਹੱਲ ਨਹੀਂ ਹੁੰਦਾ। ਠੀਕ ਆ ਕਿ ਨਹੀਂ? ਅਸੀਂ ਪਏ ਆ ਮੱਚੇ। ਸਾਡਾ ਝੋਨਾ ਵੀ ਜਮਾਂ ਬੰਜਰ ਹੋਇਆ ਪਿਆ, ਹਜੇ ਅੱਧਾ ਲਾਉਣ ਵਾਲਾ ਪਿਆ। ਸਾਡੀ ਕੋਈ ਸੁਣਦਾ ਨਹੀਂ, ਪ੍ਰੋਬਲਮ ਦੀ ਹੱਲ ਨਹੀਂ ਹੁੰਦਾ ਕੋਈ। ਬਾਹਲੇ ਔਖੇ ਆ ਅਸੀਂ ਨਜਾਇਜ਼ ਹੀ।
ਖੇਤੀ ਤੇ ਡਿਪੈਂਡ ਹੋ?
ਹਾਂਜੀ, ਖੇਤੀ ਤੇ।
ਖੇਤੀ ਤੇ ਨਿਰਭਰ ਕਰਦੇ ਹੋ? ਹਾਂਜੀ ਬਈ, ਕੀ ਨਾਮ ਆ ਤੁਹਾਡਾ?
ਕਰਨੈਲ ਸਿੰਘ ਜੀ ਦੀ ਵੋਟ।
ਕਿੰਨੀ ਪੈਲੀ ਆ ਤੁਹਾਡੀ? ਤੇ
ਸਾਡੇ ਤਾਂ 2 ਕਿੱਲੇ ਹੀ ਆ, ਮਾਮਲੇ ਤੇ ਲੈਂਦੇ ਆ ਉਹਦੇ ਚੋਂ ਹੁਣ ਸਰਕਾਰ ਦਾ ਲੋਕ ਕਹਿ ਦਿੰਦੀ ਹੈ ਵੀ 8 ਘੰਟੇ ਆਉਂਦੀ ਹੈ।
ਜੀ।
ਭਗਵੰਤ ਮਾਨ ਨੇ ਵੀ ਕਿਹਾ ਸੀ 8 ਘੰਟੇ ਲਾਈਟ ਦੇਵਾਂਗੇ, ਜਾਂ ਪੂਸਾ ਨਾ ਲਗਾਓ, 26 ਲਾ ਲਓ। 26 ਵੀ ਆਪਾਂ ਲਾਉਣੇ ਆ, 26 ਚੋਂ ਇਹ ਤੇ ਬਚਦਾ ਨਹੀਂ। ਹੁਣ ਜੱਟ ਕੀ ਕਰਨਗੇ? ਜੱਟ ਫਾਹਾ ਹੀ ਲਊਗਾ ਨਾ। ਜੱਟ ਨੂੰ ਮਰਦਾ ਜੱਟ। ਜੱਟ ਲੋਕਾਂ ਦੇ ਜਾ ਕੇ ਦੇਖ ਲਓ, ਲੋਕਾਂ ਦੇ ਸਾਈਕਲ ਭਜਾ ਲਓ ਝੋਨੇ 'ਚ, ਜਿਹਦਾ ਮਰਜ਼ੀ ਝੋਨੇ 'ਚ ਜਾ ਲਓ, ਉਹੀ ਕਹਿਣਗੇ ਵੀ ਸਾਈਕਲ ਝੋਨਾ ਦਾ ਬੱਤੀਆਂ ਬਣਿਆ। ਹੁਣ ਜੱਟ ਕੀ ਕਰੂਗਾ? ਝੋਨੇ ਕੋਲ ਜਾਊਗਾ ਕਿ ਇੱਥੇ ਆਊਗਾ? ਧਰਨਾ ਕਿਆ ਵਾ ਆਉਂਦਾ ਅਗਲਾ ਜੱਟ। ਜੱਟ ਕੀ ਕਰੂਗਾ? ਜੱਟ ਤਾਂ ਆਪਦੇ ਆਪ ਘਰੇ ਵੀ ਔਖੀ ਆ, ਸ਼ਹਿਰ ਏਰੀਆ ਵੀ ਕੱਟਤਾ, ਰਾਤ ਵੀ ਕੱਟਤਾ ਇਹਨਾਂ ਨੇ। ਜਿਹੜੇ ਛੋਟੇ ਛੋਟੇ ਜਵਾਕ ਉਹ ਵੀ ਕਿੱਥੇ ਜਾਣਗੇ ਫਿਰ? ਹੁਣ ਜੱਟ ਆਪਦੇ ਆਪ ਹੀ ਫਾਹਾ ਲਊਗਾ, ਉੱਥੇ ਜਾਊਗਾ, ਖੇਤ ਜਾਊਗਾ। ਅਸਲ ਖੇਤੋਂ ਆਪਾਂ ਜਾਵਾਂਗੇ, ਰੋਊਗਾ ਹੀ ਬੰਦਾ। ਹੁਣ ਫਸਲ ਮੱਚੀ ਜਾਂਦੀ, ਅਗਲਾ ਕੀ ਕਰੂਗਾ? ਰੋਊਗਾ ਹੀ ਆ ਨਾ। ਹੁਣ ਭਗਵੰਤ ਮਾਨ ਕਿੱਧਰ ਗਿਆ ਹੁਣ? ਵੀ ਹੱਲ ਤਾਂ ਕਰੇ ਵੀ ਸਾਡਾ, ਚੱਲ ਗ੍ਰੈਡ ਹੀ ਲਿਆ ਦਿਓ, ਵੱਡਾ ਕਰ ਦਿਓ ਵੀ ਸਾਡਾ ਤਾਂ ਕੋਈ ਹੱਲ ਤਾਂ ਕਰੋ। ਹੱਲ ਤਾਂ ਕਿਸੇ ਕਰਦੇ ਨਹੀਂ ਇਹ। ਹੁਣ ਅਸੀਂ ਜਾਵਾਂਗੇ ਕਿੱਥੇ? ਅਸੀਂ ਆਵਾਂਗੇ ਪਹਿਲੀ ਹੁਣ ਘੱਟੋ ਘੱਟ ਤਾਂ ਵੱਧ 50 ਨੂੰ ਵੀ ਉੱਤੇ ਗਈ ਵੀ ਆ ਪਹਿਲੀ। ਹੁਣ ਕੀ ਕਰਨਗੇ? ਹੁਣ ਜਿਹੜਾ 2 ਕਿੱਲੇ ਵਾਲਾ ਜਿਹਦੇ ਕੋਲ ਹੈਗਾ, ਉਹ ਕੀ ਕਰਨਗੇ? ਆਹੀ ਲਊਗਾ ਕਰਜ਼ਾ ਚੜ੍ਹ ਕੇ, ਉਹ ਕੀ ਕਰੂਗਾ? ਜ਼ਿਮੀਂਦਾਰ ਆ ਜਿਹੜਾ ਉਹ ਕੀ ਕਰੂਗਾ? ਹੁਣ ਬੱਚੇ ਕਿੱਥੋਂ ਪਾਲੂਗਾ? ਦਿਹਾੜੀ ਦੇ ਜਿਹੜਾ 300 ਰੁਪਿਆ 400 ਰੁਪਿਆ ਲੈਂਦਾ, ਉਹ ਵੀ ਅਗਲਾ ਕਹੂਗਾ ਵੀ ਵੱਟ ਤੇ ਬੈਠਾ ਜੱਖੜਾ ਕੱਢ ਦੇਣਾ। ਅਗਲਾ ਬਾਈ ਤੈਨੂੰ 400 ਰੁਪਿਆ ਦੇਣਾ, ਵੀ ਉਹ ਤੋਂ ਵੀ ਕੰਮ ਲੈਂਦੇ ਆ ਨਾ। ਹੁਣ ਜ਼ਿਮੀਂਦਾਰ ਕਿੱਧਰ ਜਾਊ? ਜ਼ਿਮੀਂਦਾਰ ਦਾ ਹੁਣ ਸਾਈਕਲ ਭਜਾ ਲਓ, ਰੋਡ ਬਣਿਆ ਪਿਆ ਵਾਹਣ ਸਾਰੇ, ਕੀ ਬਣੂ? ਪ੍ਰਧਾਨ ਮੰਤਰੀ ਆ ਜਿਹੜੇ ਇਹ ਵੀ ਕਹੀ ਜਾਂਦੇ ਲਾਰੇ ਲਈ, ਬਿਜਲੀ ਵਾਲੇ ਇਹ ਵੀ ਕਹੀ ਜਾਂਦੇ ਵੀ ਦੇ ਦਾਂਗੇ, ਗ੍ਰਿਡ ਵੱਡਾ ਕਰ ਦਾਂਗੇ, ਸਿਆਲ 'ਚ ਕਹਿੰਦੇ ਕਰ ਦਾਂਗੇ, ਸਿਆਲ ਵੀ ਨਹੀਂ ਇਹਨਾਂ ਦਾ। ਇਹਨਾਂ ਦਾ ਹੱਲ ਵੀ ਕਦੋਂ ਕਰਨਗੇ ਫਿਰ? ਹੱਲ ਵੀ ਕਰੋ ਵੀ। ਹੁਣ ਪਿੰਡ ਵਾਲੀ ਵੀ ਕੱਟ ਲਾਈ ਪਿਆ, ਸ਼ਹਿਰ ਏਰੀਆ ਵੀ ਕੱਟੀ ਪਿਆ, ਵੀ ਖੇਤਾਂ ਵਾਲੀ ਤਾਂ ਹੁਣ 8 ਘੰਟੇ ਦਾ ਦੇਣ ਉਸ ਤਾਂ ਕਰਨ ਲੈਣ ਤਾਂ ਚਾਰੇ ਪਾਸੇ ਤਾਂ ਲੋਡ ਪਾਈ ਪਿਆ। ਕੀ ਕਰਨਗੇ ਜੱਟ? ਕਿੱਧਰ ਮਰਨਗੇ ਹੀ ਹੁਣ, ਫਾਹਾ ਹੀ ਲੈਣਗੇ। ਹੁਣ ਜਾਣਗੇ ਫਸਲ 'ਚ ਜਾਣਗੇ, ਰੋਂਦੇ ਆ, ਕਿੱਧਰ ਜਾਣਗੇ ਫਿਰ ਜੱਟ?